ਕਿਸਾਨੀ ਅੰਦੋਲਨ ਦੌਰਾਨ ਅਖਨੋਰੀ ਬਾਰਡਰ ਤੇ ਦੁਨੀਆ ਨੂੰ ਅਲਵਿਦਾ ਕਹਿਣ ਵਾਲੇ ਕਿਸਾਨ ਸੁਭਕਰਨ ਸਿੰਘ ਦਾ ਬਿੱਤੇ ਦੀ ਨਹੀਂ ਭੋਗ ਪਾਇਆ ਗਿਆ ਜਿਸ ਤੋਂ ਬਾਅਦ ਗੁਰੂ ਘਰ ਦੇ ਵਿੱਚੋਂ ਇੱਕ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਜੋ ਸੰਗਤ ਦੇ ਵੱਲੋਂ ਭੋਗ ਤੇ ਚੜਾਵਾ ਚੜਾਇਆ ਗਿਆ ਸੀ ਉਹ ਪੈਸੇ ਕਿਸਾਨਾਂ ਦੇ ਵੱਲੋਂ ਮੰਗੇ ਜਾ ਰਹੇ ਨੇ ਜਿਸ ਤੋਂ ਬਾਅਦ ਜਿੱਥੇ ਹੁਣ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ ਉੱਥੇ ਹੀ ਸੁਭਕਰਨ ਸਿੰਘ ਦੇ ਪਰਿਵਾਰ ਨੇ ਸਾਹਮਣੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ ਤੇ ਕਿਹਾ ਹੈ ਕਿ ਕਿਸੇ ਵੀ ਕਿਸਾਨ ਦੇ ਵੱਲੋਂ ਪੈਸੇ ਦੀ ਮੰਗ ਨਹੀਂ ਕੀਤੀ ਗਈ ਹੈ ਕਿਸਾਨ ਸੁਭਕਰਨ ਸਿੰਘ ਦੀ ਸ਼ਹੀਦੀ ਨੂੰ ਢਾ ਲਗਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤੇ ਹੋਰ ਕੀ ਕੁਝ ਕਹਿੰਦੇ ਹੋਏ ਪਰਿਵਾਰਕ ਮੈਂਬਰ ਨਜ਼ਰ ਆਏ ਨੇ ਆਓ ਸੁਣਦੇ ਹਾਂ ਸਾਡਾ ਤਾਂ ਇਸ ਮਸਲੇ ਤੇ ਕੋਈ ਉਹ ਪੱਖ ਨਹੀਂ ਨਾ ਕੋਈ ਅਸੀਂ ਕੁਝ ਮੰਗਿਆ ਨਾ ਕੁਝ ਜ세ਵੰਦੀ ਨਾਲ ਇਹਨਾਂ ਨੇ ਕੁਝ ਮੰਗਿਆ ਠੀਕ ਹੈ ਕੋਈ ਹੋ ਸਕਦਾ ਹੈ ਕਿ ਬੰਦਾ ਮੰਗਦਾ ਹੈ ਉਹ ਕਲੀਅਰ ਕਰ ਦੇਣ ਪਰ ਅਸੀਂ ਜਾਂ ਜ세ਵੰਦੀ ਨੇ ਬੰਦਾ ਨੇ ਕੋਈ ਕਿਸੇ ਤੋਂ ਕੁਝ ਮੰਗਿਆ ਨਹੀਂ ਬਾਕੀ ਵੀ ਜੀ ਤੋਂ ਕੁਝ ਮੰਗਿਆ ਉਹ ਆਪ ਦਾ ਕਲੀਅਰ ਕਰਨਗੇ ਵੀ ਕਿਹੜੇ ਬੰਦੇ ਨੇ ਮੰਗਿਆ ਠੀਕ ਹੈ ਜੀ ਹੈ ਸਾਡੇ ਸੁਭਕਰ ਨੂੰ ਦਾ ਨਾਮ ਵਿੱਚ ਨਾ ਪਾਇਆ ਜਾਵੇ ਅਸੀਂ ਕੋਈ ਅਸੀਂ ਪਹਿਲਾਂ ਹੀ ਦੁਖੀਆਂਗੇ ਬਿਲਕੁਲ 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 ਵੀ ਸਾਨੂੰ ਇਹ ਗੱਲ ਚਾਹਨਾ ਠੀਕ ਹੈ ਪਾਇਆ ਜਾਵੇ ਇੱਕ ਪਰਚੀ ਵੀ ਜਿਹੜੀ ਵਾਇਰਲ ਕੀਤੀ ਜਾ ਰਹੀ ਹੈ ਕੋਈ ਸਮਾਨ ਸੰਬੰਧੀ ਵੀ ਇਹਨਾਂ ਖਰਚਾ ਹੋ ਗਿਆ ਤੁਹਾਡੇ ਤੱਕ ਪਹੁੰਚਦੀ ਕੀਤੀ ਗਈ ਹੈ ਜਾਂ ਉਹ ਉਹ ਕੋਈ ਪਰਚੀ ਨਹੀਂ ਪਹੁੰਚੀ ਕਿ ਉਹ ਜਿਹੜਾ ਮੇਰੇ ਘਰ ਦਾ ਸਮਾਨ ਆਇਆ ਮੇਰੇ ਹੀ ਸਮਾਨ ਹੈ ਮੈਂ ਹੀ ਪੈਸੇ ਦੇਣੇ ਆ ਉਹ ਜਿਹੜਾ ਮੇਰਾ ਘਰ ਦਾ ਸਮਾਨ ਆ ਉਹੀ ਪਰਚੀ ਹੈ ਐ ਹੁੰਦਾ ਵੀ ਕੋਈ ਵੀ ਬੰਦਾ ਮੂਰੇ ਤੋੜ ਦੇਣਾ ਲੈਣ ਮੈਂ ਤਾਂ ਜਾ ਨਹੀਂ ਸਕਦਾ ਬਿਲਕੁਲ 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 ਕੋਈ ਮਨਨ ਤਾਂ ਸਮਾਨ ਲੈਣ ਜਾਊਗਾ ਉਹ ਪਰਚੀ ਵੀ ਲੈ ਕੇ ਜਾਊਗਾ ਉਹ ਪਰਚੀ ਹੈ ਘਰ ਦਾ ਸਮਾਨ ਹੈ ਕੋਈ ਉਹਦੇ ਚ ਜਸ਼ੇਬੰਦੀ ਦਾ ਨੇ ਪੈਸਾ ਨਹੀਂ ਮੰਗਿਆ ਕੋਈ ਜਸ਼ੇਬੰਦੀ ਨੇ ਮੈਨੂੰ ਪਰਚੀ ਨਹੀਂ ਦਿੱਤੀ ਉਹ ਸਾਡਾ ਆਪ ਦਾ ਕਰੇ ਲੂ ਸਮਾਨ ਦੀ ਪਰਚੀ ਆ ਉਹ ਮਾਈ ਦੇਣੇ ਆ ਅਸੀਂ ਦੇਵਾਂਗੇ ਲਗਾਤਾਰ ਇਸ ਵਿਵਾਦ ਨੂੰ ਲੈ ਕੇ ਜਿਹੜਾ ਹੈਗਾ ਹਵਾ ਦਿੱਤੀ ਜਾ ਰਹੀ ਹੈ ਪਰਿਵਾਰ ਸ਼ੁਭ ਕਰਨ ਦੇ ਪਰਿਵਾਰ ਵੱਲੋਂ ਲੋਕਾਂ ਨੂੰ ਕੀ ਅਪੀਲ ਕਰਨੀ ਅਸੀਂ ਤਾਂ ਇਹ ਕਹਿੰਦਾ ਵੀ ਆਪ ਦਾ ਬਹਿ ਕੇ ਇਹ ਇਨਸਟੈਂਡ ਕਿਉਂ ਇੱਡੀ ਦੂਰ ਤੱਕ ਕਮੇਡੀਆਂ ਤੇ ਗੱਲਾਂ ਪਚਾਉਂਦੇ ਆ ਕਿਉਂ ਮੈ ਬਦਨਾਮ ਕਰਦੇ ਆ ਸਭ ਕਰਨ ਨੂੰ ਵੀ ਬਦਨਾਮ ਹੁੰਦਾ ਅਸੀਂ ਵੀ ਬਦਨਾਮ ਹੁੰਨੇ ਆ ਬਿਲਕੁਲ ਬਿਲਕੁਲ ਆਲਵਾਰਡ ਤਾਂ ਹੀ ਹੈ ਅਸੀਂ ਤਾਂ ਕਹਿੰਦਾ ਵੀ ਬਹਿ ਕੇ ਆਪ ਦਾ ਕੋਈ ਇਹ ਅੰਦਰ ਗਤੀ ਆਪ ਦਾ ਕੋਈ ਫੈਸਲਾ ਕਰਨ ਜੇ ਕਿਸੇ ਕਸੂਰ ਆ ਕਸੂਰ ਕੱਢਾ ਜਾਵੇ ਆਪਾਂ ਕਹਿੰਦੇ ਵੀ ਠੀਕ ਹੈ ਠੀਕ ਹੈ ਹਾਂ ਵੀ ਐਵੇਂ ਬਦਨਾਮ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਹੈ ਵੀ ਸਾਡੇ ਪਿੰਡ ਦਾ ਮਸਲਾ ਸੀਗਾ ਅਸੀਂ ਬੈਠ ਕੇ ਨਿਬੇੜ ਲਿਆ ਉਹਨਾਂ ਨੇ ਮਾਫੀ ਮੰਗ ਲਈ ਆ ਜੋ ਮਸਲਾ ਉੱਠਿਆ ਸੀ ਠੀਕ ਹੈ ਜੀ ਸਾਨੂੰ ਨਹੀਂ ਇਹਦੇ ਬਾਰੇ ਪਤਾ ਜਰਨਲਿਸਟ ਪਰਿਵਾਰ ਦੇ ਕੀ ਲੱਗਦੇ ਹੈ ਕਿ ਸੁਖ ਕਰਨੀ ਮੈਂ ਇਸ ਪਰਿਵਾਰ ਦਾ ਭਾਣਦਾ ਹਾਂ ਅੱਛਾ ਕਿਹਨੇ ਚੋਲੇ ਜਿਹੜਾ ਇਹ ਮਸਲਾ ਪੱਖਿਆ ਹੈ ਜੀ ਕਿ ਆਡੀਓ ਲਗਾਤਾਰ ਵਾਇਰਲ ਹੋਈ ਹੈ ਭੋਗ ਵਾਲੇ ਦਿਨ ਦੇ ਜਿਹੜੇ ਮੱਥਾ ਟੇਕਿਆ ਗਿਆ ਸੀ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਸਲਾ ਵਹਿਲ ਕੀਤਾ ਜਾ ਰਿਹਾ ਹੈ ਜਾਂ ਵੀਡੀਓ ਵਹਿਲ ਕੀਤੀ ਜਾ ਰਹੀ ਹੈ ਵਿਕਰਨ ਸਿੰਘ ਵਿਕਰਨ ਸਿੰਘ ਜੀ ਦੇ ਮੱਥੋਂ ਜਿਹੜਾ ਭੋਗ ਪਿਆ ਸੀ ਉਤੇ ਜਿਹੜੀ ਮਾਇਕਤਰ ਹੋਈ ਸੀ ਉਹਦੇ ਵਿਵਾਦ ਸੰਬੰਧੀ ਅਸੀਂ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਆ ਵੀ ਉਸ ਮਾਇਆ ਦੇ ਸੰਬੰਧੀ ਨਾ ਤਾਂ ਕਿਸੇ ਤਰ੍ਹਾਂ ਦੀ ਪਰਿਵਾਰ ਨੇ ਕੋਈ ਗੱਲ ਕੀਤੀ ਹੈ ਤੇ ਨਾ ਹੀ ਉਹਦੇ ਚੋਂ ਕਿਸੇ ਜਥੇਬੰਦੀ ਨੇ ਜਾਂ ਹੋਰ ਨੇ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਹੈ ਵੀ ਇਹ ਮਾਇਆ ਉਹਨੂੰ ਮਿਲਣੀ ਚਾਹੀਦੀ ਹੈ ਜਾਂ ਉਹਨੂੰ ਮਿਲਣੀ ਚਾਹੀਦੀ ਹੈ ਇਹ ਗੁਰਦੁਆਰਾ ਸਾਹਿਬ ਦਾ ਆਪਣਾ ਮੈਟ੍ਰਿਕਾ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਨੇ ਉਹ ਕੀਤੀ ਹੈ ਇਹਦੇ ਤੇ ਕੋਈ ਕਿਸੇ ਦਾ ਕਿੰਤ ਪਰੰਤੂ ਹੈ ਨਹੀਂ ਤੇ ਜਿੱਥੋਂ ਤੱਕ ਪਰਚੀ ਦਾ ਸਪਸ਼ਟ ਹੈ ਜਿਹੜੀ ਪਰਚੀ ਦੀ ਗੱਲ ਕੀਤੀ ਜਾ ਰਹੀ ਹੈ ਜਦੋਂ ਤੋਂ ਸੁਭਕਰਨ ਸਿੰਘ ਦੀ ਖਬਰ ਆ ਗਈ ਸੀ ਈਦ ਹੋਣ ਦੀ ਉਦੋਂ ਤੋਂ ਇੱਥੇ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਤੇ ਅਸੀਂ ਪ੍ਰਬੰਧ ਕਰਨ ਵਾਸਤੇ ਮੁੰਡਿਆਂ ਦੀ ਡਿਊਟੀ ਲਾਈ ਸੀ ਵੀ ਜਿਹੜਾ ਵੀ ਸਮਾਨ ਜਿੱਥੋਂ ਵੀ ਕਿਤੋਂ ਮਿਲਦਾ ਹੈ ਜਾਂ ਹੋਰ ਟੈਂਟ ਲਾਉਣੇ ਆ ਜਾਂ ਲੰਗਰ ਵਾਸਤੇ ਰਸਤੇ ਚਾਹ ਪਾਣੀ ਵਾਸਤੇ ਮੰਗਾਉਣੇ ਉਹ ਸਾਰੇ ਮੁੰਡਿਆਂ ਦੀਆਂ ਡਿਊਟੀਆਂ ਲਾਤੀਆਂ ਸੀ ਵੀ ਜਿੱਥੋਂ ਤੁਸੀਂ ਲੈ ਕੇ ਆਉਂਗੀ ਤੇ ਉਹ ਸਾਨੂੰ ਦੱਸ ਦਿਓ ਉਵੇਂ ਅਸੀਂ ਉਹ ਭੁਗਤਾਨ ਕਰਵਾ ਦੇਵਾਂਗੇ ਪਰਵਾਰ ਬਣੀਓ ਕਿਸੇ ਦਾ ਕੋਈ ਪੈਸਾ ਰੱਖਿਆ ਨਹੀਂ ਜਾਊਗਾ ਹੋਰ ਨਹੀਂ ਜਾਊਗਾ ਇਸ ਵਾਸਤੇ ਉਹ ਸਾਡੇ ਆਪ ਦਾ ਘਰ ਦਾ ਘਰ ਦਾ ਸਾਬਕਾ ਤਾ ਹੈ ਜਿਸ ਤਰ੍ਹਾਂ ਇਹ ਵਿਵਾਦ ਨੂੰ ਹਵਾ ਦਿੱਤੀ ਜਾ ਰਹੀ ਹੈ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੀਦੀ ਅਸੀਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆਂ ਵੀ ਇਸ ਬਾਦ ਵਿਵਾਦ ਨੂੰ ਕੋਈ ਤਵੱਜੋ ਨਾ ਦਿੱਤੀ ਜਾਵੇ ਇਹ ਸਿਰਫ ਸੁਪਕਰਨ ਸਿੰਘ ਨੂੰ ਤੇ ਨਗਰ ਨੂੰ ਡੀਮੋਰਲਾਈਜ਼ ਕਰਨ ਤੇ ਬਦਨਾਮ ਕਰਨ ਵਾਸਤੇ ਚਾਲਾਂ ਕੀਤੀਆਂ ਜਾ ਰਹੀਆਂ ਅਸੀਂ ਅਪੀਲ ਕਰਦੇ ਆਂ ਸੰਗਤ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਪਰਿਵਾਰਕ ਬਣੋ ਕੋਈ ਮੈਟਰ ਨਹੀਂ ਨਾ ਹੀ ਕੋਈ ਜਥੇਬੰਦੀ ਨੂੰ ਕੋਈ ਮੈਟਰ ਹੈ ਪਰਿਵਾਰ ਦੇ ਨਾਲ ਜਥੇਬੰਦੀ ਨੇ ਪੂਰਨ ਸਹਿਯੋਗ ਕੀਤਾ ਹੈ ਤੇ ਅੱਜ ਵੀ ਜਥੇਵੰਦੀ ਉਹ ਪਰਿਵਾਰ ਦੇ ਨਾਲ ਖੜੀ ਹੈ ਤੇ ਪਰਿਵਾਰ ਜਥੇਵੰਦੀ ਦੇ ਨਾਲ ਖੜਾ ਹੈ ਮੈਂ ਸੰਗਤਾਂ ਨੂੰ ਅਪੀਲ ਕਰਦਾ ਵੀ ਇਸ ਤਰ੍ਹਾਂ ਦੀ ਕੋਈ ਬਾਦ-ਵਿਵਾਦ ਵਾਲੀ ਗੱਲ ਨਾ ਕੀਤੀ ਜਾਵੇ ਤੇ ਸੁਪਕਰਨ ਦੀ ਸਿਹਦੀ ਨੂੰ ਮਤਲਬ ਢਾਹ ਨਾ ਲਾਈ ਜਾਵੇ ਮੈਂ ਇਹੀ ਸੰਗਤਾਂ ਨੂੰ ਅਪੀਲ ਕਰਦਾ ਕਿ ਜੇ ਵੀ ਕੋਈ ਬਹਿਰਲ ਹੁੰਦੀ ਹੈ ਉਹਦੇ ਵੱਲ ਕੋਈ ਤਵੱਜੋ ਨਾ ਦਿੱਤੀ ਜਾਵੇ ਉਸ ਗੱਲ ਦੀ ਕੋਈ ਐਮੀਅਤ ਨਹੀਂ ਇਹ ਸਿਰਫ ਸੁਪਕਰਨ ਦਾ ਕਦ ਛੋਟਾ ਕਰਨ ਵਾਸਤੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਇਨੀ ਅਰਜ਼ੀ ਕਰਦਾ ਹਾਂ ਮੱਖਮਲ ਜੱਜਕਾ